ਤੁਸੀਂ ਦੇਖ ਰਹੇ ਹੋ HoshiarPurNews ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਮੌਸਮ ਵਿਭਾਗ ਦੇ ਵੱਲੋਂ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਰੀ barish ਦਾ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਅਗਲੇ ਆਉਣ ਵਾਲੇ ਤਿੰਨ ਚਾਰ ਦਿਨ ਤੱਕ ਜਿਹੜੀ ਕਿ ਭਾਰੀ barish ਵੱਖ-ਵੱਖ ਜ਼ਿਲ੍ਹਿਆਂ 'ਚ ਪੰਜਾਬ ਦੇ ਹੋਵੇਗੀ। ਤਾਂ ਉੱਥੇ ਹੀ ਜੇਕਰ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਸਵੇਰ ਤੋਂ ਹੁਸ਼ਿਆਰਪੁਰ ਦੇ ਵਿੱਚ ਵੀ ਭਾਰੀ barish ਹੋ ਰਹੀ ਹੈ। ਤਾਂ ਬੱਦਲ ਵੀ ਇਸ ਵਕਤ ਵੀ ਜਿਹੜੇ ਕਿ ਪੂਰੇ ਤਰ੍ਹਾਂ ਦੇ ਨਾਲ ਘੁਲੇ ਹੋਏ ਨੇ। ਤਾਂ ਮੌਸਮ ਜਿਹੜਾ ਕਿ ਹੁਸ਼ਿਆਰਪੁਰ ਸ਼ਹਿਰ ਦਾ ਸੁਹਾਵਣਾ ਹੋਇਆ ਪਿਆ ਹੈ। ਤਾਂ ਉੱਥੇ ਜਿੱਥੇ ਪਿਛਲੇ ਬੀਤੇ ਦੋ ਤਿੰਨ ਦਿਨ ਤੋਂ ਕਾਫੀ ਗਰਮੀ ਸੀਗੀ ਤਾਂ ਲੋਕੀ ਘੱਟ ਹੀ ਜਿਹੜੇ ਕਿ ਬਾਹਰ ਨਿਕਲ ਰਹੇ ਸੀਗੇ, ਤਾਂ ਹੁਣ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਹੁਣ ਬਰਸਾਤ ਹੋਣ ਦੇ ਨਾਲ ਮੌਸਮ ਸੁਹਾਵਣਾ ਹੋਇਆ ਹੈ। ਤਾਂ ਜਿਹੜੇ ਸ਼ਰਧਾਲੂ ਵੀ ਨੇ ਮਾਤਾ ਚਿੰਤਪੁਰਨੀ ਜੀ ਦੇ ਨਵਰਾਤਰਿਆਂ ਤੇ ਜਾ ਰਹੇ ਨੇ, ਤਾਂ ਉਹਨਾਂ ਲਈ ਵੀ ਇੱਕ ਸੌਖ ਹੋਵੇਗੀ, ਕਿਉਂਕਿ ਗਰਮੀ ਦੇ ਵਿੱਚ ਪੈਦਲ ਤੁਰਨਾ ਹੈ ਉਹ ਕਾਫੀ ਦਿੱਕਤ ਦਿੰਦਾ ਹੈ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ। ਤਾਂ ਹੁਣ ਜਿਹੜਾ ਕਿ ਮੌਸਮ ਵੀ ਸੁਹਾਵਣਾ ਹੋ ਚੁੱਕਿਆ ਹੈ, ਤਾਂ ਉਹਨਾਂ ਨੂੰ ਵੀ ਜਿਹੜਾ ਕਿ ਪੈਦਲ ਤੁਰਨ ਦੇ ਵਿੱਚ ਜਿਹੜਾ ਕਿ ਗਰਮੀ ਮਹਿਸੂਸ ਨਹੀਂ ਹੋਵੇਗੀ। ਤਾਂ ਉੱਧਰ ਹੀ ਹੁਸ਼ਿਆਰਪੁਰ ਸ਼ਹਿਰ ਦੇ ਗਲੀਆਂ chownk ਦੀ ਜੇਕਰ ਮੈਂ ਗੱਲ ਕਰਾਂ ਤਾਂ ਹੁਸ਼ਿਆਰਪੁਰ ਸ਼ਹਿਰ ਦੇ ਗਲੀਆਂ chownk ਵੀ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਪਾਣੀ ਕਾਫੀ ਇਕੱਤਰ ਹੋਇਆ ਪਿਆ ਹੈ। ਤਾਂ ਲੋਕ ਵੀ ਜਿਹੜੇ ਕਿ ਸਾਵਧਾਨੀ ਦੇ ਨਾਲ ਜਾ ਰਹੇ ਨੇ। ਤਾਂ ਮੈਂ ਦੂਜੇ ਪਾਸੇ ਇਹ ਵੀ ਕਹਿਣਾ ਚਾਹਾਂਗਾ ਕਿ ਹੁਸ਼ਿਆਰਪੁਰ ਦੇ ਲਾਗਲੇ ਪਿੰਡਾਂ ਦੇ ਵਿੱਚ ਚੋਅ ਹੈ, ਚੋਅ ਨੇ ਜਿਹੜੇ ਉਹਨਾਂ ਦੇ ਵਿੱਚ ਵੀ ਪਾਣੀ ਆ ਜਾਂਦਾ, ਕਿਉਂਕਿ ਹਿਮਾਚਲ ਦੇ ਬਾਰਡਰ ਦੇ ਉੱਤੇ ਹੁਸ਼ਿਆਰਪੁਰ ਸ਼ਹਿਰ, ਹੁਸ਼ਿਆਰਪੁਰ ਜ਼ਿਲ੍ਹਾ ਵਸਿਆ ਹੋਇਆ ਹੈ। ਤਾਂ ਕਈ ਚੋਅ ਨੇ ਜਿਹੜੇ ਪਿੰਡਾਂ ਥਰੂ ਹੋ ਕੇ ਜਾਂਦੇ ਨੇ, ਜਾਂ ਹੁਸ਼ਿਆਰਪੁਰ ਦਾ ਪ੍ਰਸਿੱਧ ਭੰਗੀ ਚੋਅ ਹੈ, ਉੱਥੇ ਵੀ ਪਾਣੀ ਆ ਜਾਂਦਾ ਹੈ। ਤਾਂ ਲੋਕਾਂ ਨੂੰ ਇੱਕ ਅਪੀਲ ਹੈ ਕਿ ਉੱਥੋਂ ਗੁਜ਼ਰਨ ਤੋਂ ਗੁਰੇਜ਼ ਕੀਤਾ ਜਾਵੇ, ਜਾਂ ਨੇੜੇ ਨਿਚਲੇ ਇਲਾਕੇ ਨੇ, ਖੱਡਾਂ ਨੇ ਜਾਂ ਨਦੀਆਂ ਨੇ ਜਾਂ ਚੋਅ ਨੇ ਜਿੱਥੇ ਜਿੱਥੇ ਲੋਕਾਂ ਵੱਲੋਂ ਉਹਨਾਂ ਦੇ ਕੋਲ ਨਾ ਜਾਇਆ ਜਾਵੇ, ਜਾਂ ਪਾਣੀ ਦਾ ਬਹਾਵ ਕਿਉਂਕਿ ਕਈ ਵਾਰ ਇੱਕਦਮ ਹੀ ਤੇਜ਼ ਹੋ ਜਾਂਦਾ ਹੈ ਤਾਂ ਕਿਸੇ ਦਾ ਜਾਨੀ ਨੁਕਸਾਨ ਵੀ ਜਿਹੜਾ ਕਿ ਹੋ ਸਕਦਾ ਹੈ। ਤਾਂ ਉੱਥੇ ਹੀ ਜੇਕਰ ਦੂਜੇ ਪਾਸੇ ਅਸੀਂ ਹਿਮਾਚਲ ਦੀ ਗੱਲ ਕਰੀਏ ਤਾਂ ਹਿਮਾਚਲ ਦੇ ਵੀ ਜ਼ਿਲ੍ਹਿਆਂ ਦੇ ਵਿੱਚ ਕਾਫੀ ਭਾਰੀ barish ਹੋ ਰਹੀ ਹੈ। ਤਾਂ ਜਿਹੜੇ ਸੈਲਾਨੀ ਨੇ ਇੱਥੋਂ ਘੁੰਮਣ ਜਾਂਦੇ ਨੇ ਉਹ ਵੀ ਜਿਹੜੇ ਕਿ ਹੋ ਸਕੇ ਤਾਂ ਉਹ ਗੁਰੇਜ਼ ਕਰਨ ਹਿਮਾਚਲ ਜਾਣ ਤੋਂ, ਕਿਉਂਕਿ ਕਈ ਵੀਡੀਓਆਂ ਅਸੀਂ ਦੇਖ ਰਹੇ ਹਾਂ ਹਿਮਾਚਲ ਦੇ ਵੱਖ-ਵੱਖ ਇਲਾਕਿਆਂ ਚੋਂ ਜਿਹੜੀਆਂ ਕਿ ਵਾਇਰਲ ਹੋ ਰਹੀਆਂ ਨੇ, ਜਿੱਥੇ ਲੈਂਡ ਸਲਾਈਡਿੰਗ ਹੈ ਜਾਂ ਇੱਕਦਮ ਤੇਜ਼ ਪਾਣੀ ਦੇ ਨਾਲ ਜਿਹੜਾ ਕਿ ਵਿੱਚੋਂ ਵਿੱਚ ਇਲਾਕਾ ਹੈ ਸ਼ਹਿਰ ਦੇ ਵਿੱਚ, ਉਹਨਾਂ ਦਾ ਵੀ ਕਾਫੀ ਨੁਕਸਾਨ ਦੀਆਂ ਤਸਵੀਰਾਂ ਨੇ ਉਹ ਜਿਹੜੀਆਂ ਕਿ ਸਾਹਮਣੇ ਆਈਆਂ ਨੇ। ਤਾਂ ਫਿਰ ਤੋਂ ਗੱਲ ਹੁਸ਼ਿਆਰਪੁਰ ਦੀ ਕਰੀਏ ਤਾਂ ਹੁਣ ਵੀ ਜਿਹੜਾ ਕਿ ਮੌਸਮ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਸੁਹਾਵਣਾ ਹੋਇਆ ਪਿਆ ਹੈ, ਬੱਦਲ ਨੇ ਜਿਹੜੇ ਕਿ ਉਹ ਘੁਲੇ ਪਏ ਨੇ। ਤਾਂ ਤਾਂ ਉੱਥੇ ਹੀ ਜੇਕਰ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਉਹ ਜ਼ਿਲ੍ਹੇ ਵੀ ਕਿਹੜੇ-ਕਿਹੜੇ ਨੇ ਉਹ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ। ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਜਲੰਧਰ, ਕਪੂਰਥਲਾ, ਰੂਪਨਗਰ, ਸੰਗਰੂਰ, ਇਹ ਉਹ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਭਾਰੀ barish ਨੂੰ ਦੇਖਦੇ ਹੋਏ। ਤਾਂ ਉਧਰ ਹੁਸ਼ਿਆਰਪੁਰ ਤਾਂ ਸਵੇਰ ਤੋਂ ਹੀ ਜਿਹੜਾ ਕਿ ਮੀਂਹ ਪੈ ਰਿਹਾ ਹੈ, ਤਾਂ ਲੋਕੀ ਵੀ ਨੇ ਜਿਹੜੇ ਹੁਣ ਮੀਂਹ ਰੁਕਿਆ ਹੋਇਆ ਹੈ ਤਾਂ ਘਰਾਂ ਤੋਂ ਜਾਂ ਕੰਮਾਂ ਦੇ ਲਈ ਜਿਹੜੇ ਨਿਕਲ ਰਹੇ ਨੇ ਜਾਂ ਨੀਵੀਆਂ ਥਾਵਾਂ ਤੋਂ ਜਾਣ ਤੇ ਉਹਨਾਂ ਦੇ ਵੱਲੋਂ ਗੁਰੇਜ਼ ਜਿਹੜਾ ਕਿ ਕੀਤਾ ਜਾਵੇ। ਇਹੀ ਅਪੀਲ ਐਂਡ ਦੇ ਵਿੱਚ ਦੁਬਾਰਾ ਕਰਨਾ ਚਾਹਾਂਗੇ। ਨੀਵੀਆਂ ਥਾਵਾਂ ਨੇ, ਚੋਅ ਨੇ ਜਿਹੜੇ, ਜਦੋਂ ਪਿੱਛੋਂ ਪਾਣੀ ਛੱਡਿਆ ਜਾਂਦਾ ਹੈ ਤਾਂ ਉਸ ਦਾ ਪੱਧਰ ਕਾਫੀ ਤੇਜ਼ ਹੁੰਦਾ ਹੈ ਜਾਂ ਸਾਨੂੰ ਪਤਾ ਨਹੀਂ ਲੱਗਦਾ ਕਦੋਂ ਪਾਣੀ ਇੱਕਦਮ ਤੇਜ਼ ਆਇਆ ਆ ਜਾਵੇਗਾ, ਜਾਂ ਸੜਕਾਂ ਨੇ ਜਿਹੜੀਆਂ ਚੋਅ ਦੇ ਨਜ਼ਦੀਕ ਲੱਗਦੀਆਂ ਨੇ ਜਾਂ ਚੋਅ ਦਾ ਪਾਣੀ ਜਿੱਥੋਂ ਆਉਂਦਾ ਹੈ ਉਹਨਾਂ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਇਆ ਜਾਵੇ।